ਚੰਨ ਭਾਈ, ਵੇਖੋ ਦੋ ਬੰਦੇ ਭੁੱਕੀ ਸਮੇਤ ਕਾਬੂ ਤੇ ਮੂੰਹ ਢੱਕੇ। ਮੂੰਹ ਕੋ ਬੰਦੇ ਆ ਚੰਨ ਭਾਜੀ?
ਓਏ ਮੂੰਹ ਤਾਂ ਬੰਦੇ, ਇਹ ਵੀ ਇਹਨਾਂ ਦੇ ਬੰਦੇ ਹੁੰਦੇ ਆ, ਸਮਝੀ ਦੀ ਹੁੰਦੀ ਗੱਲ ਨਾ।
ਓ ਹੋ ਹੋ, ਇੱਧਰ ਪੰਜ ਆਪ ਪੜ ਮੈਂ ਆਪ ਆਪ ਆ।
ਹੋਰ ਆਪਣਾ ਲੈ, ਪੈਟਰੋਲ 5 ਰੁਪਏ ਹੋਰ ਮਹਿੰਗਾ ਆ। ਸਰਕਾਰ ਨੂੰ ਸ਼ਰਮ ਨਹੀਂ ਆਉਣ ਦੀ? ਸਾਲ ਦੇ ਵਿੱਚ 5-7 ਵਾਰੀ ਇਹਨਾਂ ਪੈਟਰੋਲ ਵਧਾ ਦਿੱਤਾ ਵਾ। ਬੰਦਾ ਕੀ ਖਾਊ ਤੇ ਕੀ ਪਾਊ, ਮੈਨੂੰ ਸਮਝ ਨਹੀਂ ਆਉਂਦੀ। ਕੁਛ ਨਹੀਂ ਆ ਰਹੀ ਯਾਰ।
ਓਏ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਆ ਬਾਈ,
ਸਤਿ ਸ਼੍ਰੀ ਅਕਾਲ ਚਾਚਾ ਜੀ।
ਬਿਸ਼ਨ ਸਿੰਘ, ਕੀ ਹਾਲ?
ਉਹ ਵਧੀਆ, ਤੁਸੀਂ ਸੁਣਾਓ। ਮਾੜਾ ਪਰੇ ਹੋ ਪੁੱਤ, ਮਾੜਾ ਮਾੜਾ ਜਿਹਾ, ਮਾੜਾ ਜਿਹਾ। ਆ ਆ ਸੁਣਾ, ਹੋਰ ਸੁਣਾਓ ਕਿੱਦਾਂ?
ਅੱਛਾ,
ਹਾਂ ਚੰਨ ਜੀ, ਕੀ ਹਾਲ ਜੇ? ਕਦੀ ਸਾਡੇ ਵਿਹੜੇ ਚੰਨ ਹੀ ਨਹੀਂ ਚੜਿਆ।
ਉਹ ਮਹਾਰਾਜ ਆਵਾਂਗੇ, ਟਾਈਮ ਨਹੀਂ ਲੱਗਦਾ ਘਰਾਂ।
ਉਹ ਆਇਆ ਜਾਇਆ ਕਰੋ ਨਾ ਘਰੋਂ, ਤੇ ਉਹ ਗੱਲ ਬੈਠੇ ਨਾ ਨਾ ਰਿਹਾ ਕਰੋ।
ਹਾਂ,
ਅੱਛਾ, ਹੋਰ ਸੁਣਾਓ।
ਬਸ ਖਬਰਾਂ ਪੜ੍ਹਨਾ ਚਾਚਾ।
ਆ ਪੜ੍ਹੀ ਆ ਮੈਂ ਉਹ
ਆ ਗੱਲ ਕਰਨ ਦੇ ਮਹਿੰਗਾਈ ਆ, ਸਰਕਾਰ ਵੇਖ ਕੀ ਕੀਤਾ ਈ, ਉਹ 5 ਰੁਪਏ ਹੋਰ ਪੈਟਰੋਲ ਮਹਿੰਗਾ ਕਰ ਦਿੱਤਾ ਈ।
ਕੀ ਹੈ?
ਹੈ ਆ ਸਾਲ ਦੇ ਵਿੱਚ 7-8 ਵਾਰੀ ਪੈਟਰੋਲ ਮਹਿੰਗਾ ਕਰਵਾ ਦਿੱਤਾ ਇਹਨਾਂ ਨੇ।
ਚਲੋ ਸਾਨੂੰ ਕੀ ਆ, ਸਾਨੂੰ ਪੈਟਰੋਲ ਤੋਂ ਅਸੀਂ ਕੀ ਲੈਣਾ?
ਤੈਨੂੰ ਕੋਈ ਫਰਕ ਨਹੀਂ? ਤੈਨੂੰ ਕਿਉਂ ਨਹੀਂ ਫਰਕ? ਪੈਟਰੋਲ ਮਹਿੰਗਾ ਹੋ ਗਿਆ।
ਮੈਨੂੰ ਕਾਹਦਾ ਪੈਣਾ, ਮੈਂ ਤਾਂ ਜਾਂਦਾ ਹੀ ਸਾਈਕਲ ਤੇ ਆ, ਮੈਨੂੰ ਕੋਈ ਫਰਕ ਨਹੀਂ।
ਓਏ ਹੋਏ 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 ਹੋਏ, ਇੱਧਰ ਵੇਖੋ ਚੰਨ ਭਾਜੀ, ਖਬਰ ਵੇਖੋ।
ਕੀ ਹੋਇਆ?
ਚਾਚਾ ਤੂੰ ਵੀ ਸੁਣ ਖਬਰ।
ਹਾਂ
ਹਾਂ ਹਾਂ ਹਾਂ ਹਾਂ, ਆਹ ਖਬਰ ਤੇ ਗਰਮੀ ਆਈ ਹੈ ਨਾ।
ਕੀ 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 ਹੈ?
ਇੱਧਰ ਵੇਖ ਚੰਨ ਭਾਈ, ਸੁਣੋ ਇੱਧਰ।
ਹਾਂ।
ਇੱਕ ਕੁੜੀ ਘਰੋਂ ਫਰਾਰ, ਨਕਦੀ ਗਹਿਣੇ ਲਾ ਗਏ।
ਹਾਂ,
ਵਾਹ ਵਾਹ ਵਾਹ, ਘਰੋਂ ਫਰਾਰ ਹੋ ਗਈ।
ਵੇਖ ਲਓ, ਵਾਹਿਗੁਰੂ ਵਾਹਿਗੁਰੂ।
ਲਾਗੇ ਪਿਓ ਵੇਖੋ ਜੀ ਸੁੱਤਾ ਲਾਗੇ ਰਮਾਨ ਨਾਲ ਵੇਖੋ।
ਕੀ ਕੀ ਲਿਖਿਆ?
ਪਿਓ ਸੁੱਤਾ ਲਾਗੇ ਰਮਾਨ ਨਾਲ।
ਇਹੋ ਜਿਹੇ ਪਿਓ ਨੂੰ ਤੇ ਗੋਲੀ ਮਾਰ ਦੇਣੀ ਚਾਹੀਦੀ ਆ।
ਤੇ ਭਾਜੀ, ਕਿਸੇ ਨੂੰ ਗਾਲ ਨਹੀਂ ਕੱਢੀ ਦੀ ਹੁੰਦੀ, ਅਗਲਾ ਗੁੱਸਾ ਵੀ ਕਰ ਜਾਂਦਾ।
ਨਹੀਂ, ਮੈਂ ਗੱਲ ਕਰਦਾ ਵੀ ਪਿਓ ਕੰਜਰ ਘੋੜੇ ਵੇਚ ਕੇ ਸੁੱਤਾ, ਉਹਨੂੰ ਨਹੀਂ ਪਤਾ ਲੱਗਾ।
ਉਹ ਨਹੀਂ ਉਹਨੂੰ ਪਤਾ ਲੱਗਾ ਤਾਂ ਸੋ ਗੱਲ। ਹਾਂ
ਅੱਗੇ ਅੱਗੇ ਪੜ੍ਹ ਯਾਰ, ਅੱਗੇ ਕੀ ਲਿਖਿਆ ਉਹ।
ਆਹ, ਉਹ ਇੱਧਰ ਇੱਧਰ। ਕੁੜੀ ਦੀ ਉਮਰ 17 ਸਾਲ।
ਮੈਂ ਉਹਨੂੰ ਕੰਜਰ ਨੂੰ ਇਦਾਂ ਕਰਾਂ ਵੀ ਕੁੜੀ ਦਾ ਵਿਆਹ ਕਰ ਦਿੰਦਾ।
ਆਹ ਵਿਆਹ ਮੈਂ ਨਾ ਚੰਨ ਭਾਜੀ।
ਕਿਉਂ ਕਿਉਂ ਬਿਸ਼ਨ ਸਿਆਂ, ਵੀ ਕੁੜੀ ਦਾ ਵਿਆਹ ਕਰਨ ਦਾ ਚੰਗਾ ਨਾ ਰਹਿੰਦਾ?
ਹਾਂ ਤੇ ਯਾਰ ਕੁੜੀ ਦੀ ਉਮਰ 17 ਸਾਲ ਦੀ ਆ ਹੈ, ਤੇ ਉਹ ਮੈਂ ਵਿਆਹ ਉਹ ਵਿਆਹ ਕਿੱਦਾਂ ਕਰਦੇ ਉਹ ਬੰਦਾ ਹੈ ਦੱਸ ਹੈ? 20 ਸਾਲ ਦੀ ਉਮਰ ਤੋਂ ਪਹਿਲਾਂ ਵਿਆਹ ਕਿੱਦਾਂ ਕਰਦੇ? ਨਹੀਂ ਉਹਨੇ ਅੰਦਰ ਹੋਣਾ ਸੀ।
ਆ ਠੀਕ ਕਹਿ ਰਿਹਾ।
ਠੀਕ ਠੀਕ ਬਈ। ਪਿਓ ਲਾਗੇ ਸੁੱਤਾ ਸੀ, ਲਾਗੋਂ ਗਈ
ਆ ਪੜਿਓ ਜਰਾ ਖਬਰ।
ਲਾਗੇ
ਪਰੇ ਕਰ, ਮੈਂ ਨਹੀਂ ਪੜਦਾ ਇਹ ਖਬਰ। ਹਾਂ ਖਬਰ ਪੜ੍ਹੀ।
ਆ ਪੜਿਓ ਤੁਸੀਂ ਖਬਰ।
ਉਹ ਨਹੀਂ ਮੈਂ ਪੜਦਾ ਯਾਰ, ਅੱਛਾ ਖਬਰ ਮੈਂ ਨਹੀਂ ਪੜਦਾ। ਹਾਂ
ਉਹ ਤੂੰ ਕਿਉਂ ਨਹੀਂ ਖਬਰ ਪੜਦਾ? ਤੈਨੂੰ ਕੀ ਆ?
ਤੂੰ ਕਿਉਂ ਨਹੀਂ ਪੜਦਾ?
ਉਹ ਮੈਂ ਨਹੀਂ ਪੜ੍ਹਨੀ।
ਤੂੰ ਕਿਹੜੀ ਗੱਲ ਨਹੀਂ ਪੜਦਾ?
ਉਹ ਇਸ ਕਰਕੇ ਕਿ ਇਹ ਮੇਰੀ ਕੁੜੀ ਏ।